ਬਹੁਤ ਜ਼ਿਆਦਾ ਯਾਰ, ਮੈਂ ਵੀ ਨਿੱਜੀ ਤੌਰ ਤੇ ਕਿਉਂਕਿ ਉਹਨਾਂ ਦੇ ਨੇੜਤਾ ਮਾਣੀ ਹੋਈ ਹੈ, ਇਸ ਕਰਕੇ ਬੜਾ ਦੁੱਖ ਹੁੰਦਾ ਤੇ ਹੋਰ ਵੀ ਲੱਖਾਂ ਲੋਕ ਇਸ ਵੇਲੇ ਉਸ ਦੁੱਖ ਮਨਾ ਰਹੇ ਆ, ਜਿਹਨੂੰ ਕਹਿੰਦੇ ਆ ਨਾ ਵੀ ਇੱਕ ਯੁੱਗ ਦਾ ਅੰਤ। ਵਾਕਿਆ ਯੁੱਗ, ਕੁਆਲਿਟੀ ਇੰਨੀ ਦਿੱਤੀ ਤੇ ਕੁਆਂਟੀਟੀ ਇੰਨੀ ਜਾਣੀ ਸੈਂਕੜੇ ਗਾਇਕ ਆ ਜਿਨ੍ਹਾਂ ਨੂੰ ਉਹਨਾਂ ਨੇ ਗਾਇਕ ਤੋਂ ਸਟਾਰ ਗਾਇਕ ਬਣਾਇਆ।
ਜੀ,
ਕੋਈ ਵੀ ਸਿੰਗਰ ਜੇ ਇੱਕ ਗੀਤ ਵੀ ਉਹਨਾਂ ਦੇ ਮਿਊਜ਼ਿਕ 'ਚ ਆ ਜਾਂਦਾ ਸੀ ਤਾਂ ਉਹ ਆਪਣੇ ਆਪ ਨੂੰ ਸਮਝਦਾ ਸੀ ਵੱਡੀ ਮੋਹਰ ਲੱਗ ਗਈ।
ਵੱਡੀ ਮੋਹਰ।
ਤੇ ਇਸੇ ਤਰ੍ਹਾਂ ਜਦੋਂ ਮੇਰਾ ਪਹਿਲਾ ਗੀਤ ਉਹਨਾਂ ਦੇ ਮਿਊਜ਼ਿਕ 'ਚ ਆਇਆ, ਗਾਉਣ ਵਾਲਿਆਂ ਨੂੰ ਡਿਸਕੋ ਬੁਖਾਰ ਹੋ ਗਿਆ, ਮੈਂ ਵੀ ਉੱਡਦਾ ਫਿਰਦਾ ਸੀ ਇਸ ਗੱਲ 'ਚ। ਫਿਰ ਹੰਸਰਾਜ ਦੇ ਦੋ ਗਾਣੇ ਜਿਹੜੇ ਉਹ ਵੀ ਮੇਰੇ ਵਾਲੇ ਗਾਣਿਆਂ ਦਾ ਮਿਊਜ਼ਿਕ ਅਹੁਜਾ ਸਾਹਿਬ ਨੇ ਦਿੱਤਾ ਸੀ। ਇੱਕ ਸੀ ਸੰਮੀ ਮੇਰੀ ਵਾਰ ਇੱਕ ਸੀਗਾ ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਤੇ ਇਸ ਤਰ੍ਹਾਂ ਉਹਨਾਂ ਨਾਲ ਨੇੜਲੀ ਸਾਂਝ ਵੀ ਰਹੀ।
ਜੀ, ਦੋਨੇ ਸੁਪਰ ਹਿੱਟ।
ਤੇ ਬਾਕੀ ਵੀ ਜਿਉਂ ਦੇਖਦੇ ਸੀ ਹਰਚਰਨ ਗਰੇਵਾਲ ਤੋਂ ਲੈ ਕੇ ਸੁਰਿੰਦਰ ਕੌਰ, ਮਾਣਕ ਛਿੰਦਾ, ਚਮਕੀਲਾ, ਗੁਰਦਾਸ ਮਾਨ, ਹੈ ਨਾ, ਸਰਦੂਲ ਹੰਸ, ਤੇ ਸਾਰਿਆਂ ਦੇ ਕੋਲ ਹੀ ਇਸੇ ਤਰ੍ਹਾਂ ਦਾ ਇਸ ਵੇਲੇ ਸਾਰੇ ਦੁੱਖ ਮਨਾ ਰਹੇ ਆ।
ਪਹਿਲੀ ਵਾਰ ਤੁਹਾਡੀ ਮੁਲਾਕਾਤ ਅਹੁਜਾ ਸਾਹਿਬ ਦੇ ਨਾਲ ਕਦੋਂ ਹੋਈ ਸੀ, ਸੰਨ ਜੇ ਯਾਦ ਹੋਵੇ?
ਸੰਨ ਨਹੀਂ ਚੇਤੇ, ਲੁਧਿਆਣੇ ਇੱਕ ਸਮਾਗਮ ਹੋਇਆ ਸੀ ਉਹਦੇ ਵਿੱਚ ਪਹਿਲਾਂ ਹਰਚਰਨ ਗਰੇਵਾਲ ਨੇ ਦੱਸਿਆ ਵੀ ਆਹ ਨਵੇਂ ਮੁੰਡੇ ਨੇ ਮੇਰੇ ਸੰਗੀਤ ਦਿੱਤਾ।
ਜੀ, ਅੱਛਾ ਜੀ।
ਤੇ ਉਹ ਨਵਾਂ ਮੁੰਡਾ ਮਤਲਬ ਪਹਿਲਾਂ ਉੱਥੇ ਹੋਰ ਨਰੂਲਾ ਸਾਹਿਬ ਹੋਣੀ, ਹੋਰ ਵੇਦ ਰਾਹੀ ਹੋਣੀ ਵੀ ਸ਼ਾਇਦ ਕਾਫੀ, ਜਾਂ ਉਦੋਂ ਪਹਿਲਾਂ ਪੰਨਾ ਲਾਲ ਜਿਹੜਾ ਜੈਦੇਵ ਦਾ ਬਾਪ ਆ ਉਹ ਸੀਗੇ।
ਜੀ
ਉਹ ਫਿਰ ਹਰਚਰਨ ਗਰੇਵਾਲ ਨੇ ਜਿਹੜਾ ਪਹਿਲਾ ਗੀਤ ਦੱਸਿਆ ਸੀ ਉਹ ਸੀਗਾ ਬੇਬੇ ਤੋਂ ਪਟਾਲੀ ਕੱਲ ਗੁੱਤ ਮਿੱਤਰਾ ਤੇਰੀ ਮੁੰਦਰੀ ਹੱਥਾਂ ਦੇ ਵਿੱਚ ਪਾ ਕੇ, ਨੱਬਿਆਂ ਦਾ ਲੌਂਗ ਕਢਾ ਕੇ, ਇੱਦਾਂ ਦਾ ਸੀ ਉਹ। ਉਦੋਂ ਅਸੀਂ ਇਹਨਾਂ ਦਾ ਪਹਿਲੀ ਵਾਰ ਸੰਗੀਤ ਵੀ ਸੁਣਿਆ ਤੇ ਇਹਨਾਂ ਨਾਲ ਮੁਲਾਕਾਤ ਵੀ ਹੋਈ। ਫਿਰ ਤਾਂ ਚੱਲ ਸੋ ਚੱਲ।
ਆਖਰੀ ਵਾਰ ਤੁਹਾਡੀ ਗੱਲ ਅਹੁਜਾ ਸਾਹਿਬ ਦੇ ਨਾਲ ਕਦੋਂ ਹੋਈ?
ਆਖਰੀ ਵਾਰ ਹੁਣ ਕਈ ਵਾਰ ਸਚਨ ਜੀ ਨੂੰ ਮੈਂ ਫੋਨ ਕਰਦਾ ਹੁੰਦਾ ਸੀ ਵੀ ਮਿਲਣ ਨੂੰ ਜੀ ਕਰਦਾ। ਉਹ ਆਮ ਤੌਰ ਤੇ ਹੁਣ ਕਦੇ ਹਸਪਤਾਲ ਦਾਖਲ ਕਰਾਉਣੇ ਪੈਂਦੇ ਸੀ, ਕਦੇ ਉਹ ਕਹਿੰਦੇ ਸੀ ਕੋਈ ਨਹੀਂ, ਜਿਉਂ ਠੀਕ ਹੁੰਦੇ ਆ ਨਾ, ਕਾਇਮ ਹੁੰਦੇ ਆ, ਫਿਰ ਮੈਂ ਤੁਹਾਨੂੰ ਸੱਦਦਾ।
ਹਾਂਜੀ। ਅੱਛਾ, ਪੋਜ਼ੀਟਿਵ ਬਹੁਤ ਰਹਿੰਦੇ ਸੀ, ਇੰਨਾ ਬਿਮਾਰ ਰਹਿਣ ਦੇ ਬਾਵਜੂਦ ਵੀ ਜਿਹਦੇ ਨਾਲ ਵੀ ਗੱਲ ਕਰੋ ਕਹਿੰਦੇ ਹਮੇਸ਼ਾ ਕਹਿੰਦੇ ਕੋਈ ਨਹੀਂ ਯਾਰ, ਇਹ ਤਾਂ ਜ਼ਿੰਦਗੀ ਦਾ ਚੱਕਰ ਹੈ, ਚੱਲਦਾ ਆ। ਤੇ
ਦੁੱਖ ਵੀ ਬਹੁਤ ਕੱਟੇ ਤੇ ਦਲੇਰ ਵੀ ਬਹੁਤ ਸੀ, ਹੌਸਲੇ ਵਾਲਾ ਬੰਦਾ ਸੀ ਤੇ ਸਦਾ ਹੀ ਯਾਦ ਕਰਦੇ ਰਹਾਂਗੇ। ਬਹੁਤ ਵੱਡਾ ਮੀਲ ਪੱਥਰ ਆ ਪੰਜਾਬੀ ਗੀਤ ਸੰਗੀਤ ਦੇ ਖੇਤਰ ਵਿੱਚ।
ਕੋਈ ਅਹੁਜਾ ਸਾਹਿਬ ਦੀ ਕੋਈ ਹੋਈ ਐਸੀ ਗੱਲ ਜਿਹੜੀ ਹਮੇਸ਼ਾ ਤੁਹਾਨੂੰ ਯਾਦ ਰਹਿੰਦੀ ਵੀ ਯਾਰ ਇਹ ਗੱਲ ਮੇਰੀ ਜ਼ਿੰਦਗੀ ਦੇ ਵਿੱਚ ਵੀ ਇੱਕ ਟਰਨਿੰਗ ਪੁਆਇੰਟ ਦੇ ਤੌਰ ਤੇ ਆ ਗਈ?
ਹਾਂ, ਉਹ ਨਵੀਂ ਕਿਸਮ ਦੇ ਗੀਤ ਸੰਗੀਤ ਦੇ ਉੱਤੇ ਉਹ ਵੀ ਕਹਿੰਦੇ ਹੁੰਦੇ ਸੀ ਵੀ ਆਹ ਸਮਾਂ ਵੀ ਦੇਖਣਾ ਸੀਗਾ। ਇੱਕ ਵਾਰ ਮੈਨੂੰ ਯਾਦ ਆ, ਹਾਰਮੋਨੀਅਮ ਪਿਆ ਸੀਗਾ ਸੰਗੀਤਕਾਰ ਸਟੂਡੀਓ 'ਚ, ਕਹਿੰਦੇ ਕਿੰਨੇ ਕੁ ਫੁੱਟ ਤੇ ਪਿਆ ਹੋਊਗਾ? ਮੈਂ ਕਿਹਾ ਜੀ 3-4 ਫੁੱਟ। ਦੋ ਤੋਂ ਉਹਨਾਂ ਨੂੰ ਹੋਰ ਪੁੱਛਿਆ, ਕੋਈ 2 ਫੁੱਟ ਕਹਿ ਦੇਵੇ, ਕੋਈ 10 ਫੁੱਟ। ਉਹ ਕਹਿੰਦੇ ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ 2 ਸਾਲ ਹੋ ਗਏ ਇਸ ਹਾਰਮੋਨੀਅਮ ਨੂੰ ਮੈਂ ਹੱਥ ਨਹੀਂ ਲਾਇਆ, ਹਾਰਮੋਨੀਅਮ ਬੇਲੋੜਾ ਹੋ ਗਿਆ ਦੇਖੋ। ਮਤਲਬ ਕਿੱਡਾ ਵਿਅੰਗ ਸੀ ਉਹਨਾਂ ਦਾ। ਤੇ ਬਸ ਯਾਦ ਕਰਦੇ ਰਹਾਂਗੇ, ਯਾਦਾਂ ਹੀ ਰਹਿ ਗਈਆਂ।